PAU ground ਹੈ ਜਿੱਥੇ ਆਪਾਂ ਖੜੇ ਆ। ਇੱਥੇ 31st ਕੋ ਸ਼ੋਅ ਹੈਗਾ ਦਿਲਜੀਤ ਦੋਸਾਂਝ ਜੀ ਦਾ, ਐਂਡ ਉਸ ਤੋਂ ਅਸੀਂ ਸਾਰੀ ਸਾਡੀ ਟੀਮ ਹੈ ਪੁਲਿਸ ਦੀ, ਲੁਧਿਆਣੇ ਪੁਲਿਸ ਦੀ, ਕਮਿਸ਼ਨਰੇਟ ਦੀ, ਤੇ ਇਹਨਾਂ ਦੇ ਆਰਗੇਨਾਈਜ਼ਰ ਦੇ ਨਾਲ ਅਸੀਂ ਮੀਟਿੰਗ ਕੀਤੀ ਹੈ, ਕੀ ਕੀ ਰਿਕੁਆਇਰਮੈਂਟ ਹੈ ਕਿ ਪ੍ਰੋਪਰ ਅਸੀਂ ਬੰਦੋਬਸਤ ਕਰੇ, ਉਹਦੀ ਅਸੀਂ ਸਾਰੀ ਡਿਸਕਸ ਕਰਕੇ।
ਸਰ, ਕਿੰਨੇ ਕੁ ਸੁਰੱਖਿਆ ਕਰਮੀ ਜਿਹੜੇ ਤੈਨਾਤ ਕੀਤੇ ਜਾਣਗੇ?
ਤਕਰੀਬਨ ਹਜੇ ਸਾਰਾ ਅਸੀਂ ਵਰਕਆਊਟ ਕਰ ਰਹੇ ਹਾਂ, ਪੂਰੀ ਡਿਟੇਲ ਇੱਕ ਵਾਰ ਉਹ ਕਰਕੇ ਫਿਰ ਹੀ ਇਸ ਦੇ ਬਾਰੇ ਅਸੀਂ ਦੱਸ ਸਕਦੇ। ਤਕਰੀਬਨ 2000 ਬੰਦਾ ਅਸੀਂ ਇਸ 'ਤੇ ਜਿਹੜੀ ਸਾਰੇ ਪੁਲਿਸ ਮੁਲਾਜ਼ਮ ਹੈ ਉਹ ਆਪਣੀ ਡਿਊਟੀਆਂ ਦੇਣਗੇ, ਐਂਡ ਤਕਰੀਬਨ 35 ਤੋਂ 40,000 ਜੋ ਕਰਾਊਡ ਹੈ ਉਹਦੀ ਹੈਗੀ ਹੈ, ਐਕਸਪੈਕਟਡ ਹੈਗੀ ਹੈ।
ਸਰ, ਕੋਈ ਰੂਟ ਵੀ ਡਿਵਾਈਡ ਕੀਤੇ ਜਾਣਗੇ?
ਪ੍ਰੋਪਰ ਉਹ ਸਾਰਾ ਬੰਦੋਬਸਤ ਹੈਗਾ, ਉਸਕੀ ਪਹਿਲਾਂ ਹੀ ਐਡਵਾਈਜ਼ਰੀ ਅਸੀਂ ਜਾਰੀ ਕਰ ਦਾਂਗੇ।
ਤੇ ਦਲਜੀਤ ਦੋਸਾਂਝ ਦੀ ਟਾਈਮ ਵੀ ਕਦੋਂ ਆਉਣਗੇ, ਕਦੋਂ ਹੋਣਗੇ?
ਹਜੇ ਉਹ ਡਿਸਾਈਡ ਨਹੀਂ ਹੋਈ ਹੈ, ਆਰਗੇਨਾਈਜ਼ਰ ਸਾਨੂੰ ਕੱਲ੍ਹ ਦੱਸਣਗੇ ਉਹਦੇ ਬਾਰੇ।
ਤੇ ਸਰ, ਇੱਕ ਅਕਸਰ ਦੇਖਿਆ ਜਾਂਦਾ ਨਵੇਂ ਸਾਲ ਦੇ ਵਿੱਚ ਜਿਹੜਾ ਹੁੱਲੜਬਾਜ਼ੀ ਬਹੁਤ ਹੁੰਦੀ, ਇਸ ਨੂੰ ਲੈ ਕੇ ਵੀ ਕੋਈ ਚੇਤਾਵਨੀ ਜਿਹੜੀ?
ਨਹੀਂ, ਬਿਲਕੁਲ ਸਾਰੇ ਜਿਹੜੇ ਬੰਦੋਬਸਤ ਪ੍ਰੋਪਰ ਹੋਣਗੇ, ਪੁਲਿਸ ਮੁਸਤੈਦ ਹੋਏਗੀ, ਐਂਡ ਸਾਡੀ ਕੋਸ਼ਿਸ਼ ਹੈ ਐਂਡ ਜੋ ਵੀ ਕੋਈ ਇਹੋ ਜਿਹਾ ਕਰੇਗਾ ਉਹਦੇ ਖਿਲਾਫ ਕਾਰਵਾਈ ਕਰਾਂਗੇ। ਬਾਕੀ ਸਾਰਾ ਲੋਕੀ ਸਿਆਣੇ ਹੈ, ਪੀਸਫੁਲੀ ਸਾਰਾ ਮਤਲਬ ਨਇਆ ਸਾਲ ਮਨਾਉਂਦੇ ਹੈ। ਇਸ ਤਰ੍ਹਾਂ ਮੈਂ ਉਮੀਦ ਕਰਦਾ ਕਿ ਅਬ ਕੀ ਬਾਰ ਵੀ ਜਿਹੜਾ ਹੈਗਾ ਪੀਸਫੁਲ ਤਰੀਕੇ ਨਾਲ ਹੀ ਨਇਆ ਸਾਲ ਮਨਾਉਣਗੇ।
ਠੀਕ ਹੈ।
PAU ground ਹੈ ਜਿੱਥੇ ਆਪਾਂ ਖੜੇ ਆ। ਇੱਥੇ 31st ਕੋ ਸ਼ੋਅ ਹੈਗਾ ਦਿਲਜੀਤ ਦੋਸਾਂਝ ਜੀ ਦਾ, ਐਂਡ ਉਸ ਤੋਂ ਅਸੀਂ ਸਾਰੀ ਸਾਡੀ ਟੀਮ ਹੈ ਪੁਲਿਸ ਦੀ, ਲੁਧਿਆਣੇ ਪੁਲਿਸ ਦੀ, ਕਮਿਸ਼ਨਰੇਟ ਦੀ, ਤੇ ਇਹਨਾਂ ਦੇ ਆਰਗੇਨਾਈਜ਼ਰ ਦੇ ਨਾਲ ਅਸੀਂ ਮੀਟਿੰਗ ਕੀਤੀ ਹੈ, ਕੀ ਕੀ ਰਿਕੁਆਇਰਮੈਂਟ ਹੈ ਕਿ ਪ੍ਰੋਪਰ ਅਸੀਂ ਬੰਦੋਬਸਤ ਕਰੇ, ਉਹਦੀ ਅਸੀਂ ਸਾਰੀ ਡਿਸਕਸ ਕਰਕੇ।
ਸਰ, ਕਿੰਨੇ ਕੁ ਸੁਰੱਖਿਆ ਕਰਮੀ ਜਿਹੜੇ ਤੈਨਾਤ ਕੀਤੇ ਜਾਣਗੇ?
ਤਕਰੀਬਨ ਹਜੇ ਸਾਰਾ ਅਸੀਂ ਵਰਕਆਊਟ ਕਰ ਰਹੇ ਹਾਂ, ਪੂਰੀ ਡਿਟੇਲ ਇੱਕ ਵਾਰ ਉਹ ਕਰਕੇ ਫਿਰ ਹੀ ਇਸ ਦੇ ਬਾਰੇ ਅਸੀਂ ਦੱਸ ਸਕਦੇ। ਤਕਰੀਬਨ 2000 ਬੰਦਾ ਅਸੀਂ ਇਸ 'ਤੇ ਜਿਹੜੀ ਸਾਰੇ ਪੁਲਿਸ ਮੁਲਾਜ਼ਮ ਹੈ ਉਹ ਆਪਣੀ ਡਿਊਟੀਆਂ ਦੇਣਗੇ, ਐਂਡ ਤਕਰੀਬਨ 35 ਤੋਂ 40,000 ਜੋ ਕਰਾਊਡ ਹੈ ਉਹਦੀ ਹੈਗੀ ਹੈ, ਐਕਸਪੈਕਟਡ ਹੈਗੀ ਹੈ।
ਸਰ, ਕੋਈ ਰੂਟ ਵੀ ਡਿਵਾਈਡ ਕੀਤੇ ਜਾਣਗੇ?
ਪ੍ਰੋਪਰ ਉਹ ਸਾਰਾ ਬੰਦੋਬਸਤ ਹੈਗਾ, ਉਸਕੀ ਪਹਿਲਾਂ ਹੀ ਐਡਵਾਈਜ਼ਰੀ ਅਸੀਂ ਜਾਰੀ ਕਰ ਦਾਂਗੇ।
ਤੇ ਦਲਜੀਤ ਦੋਸਾਂਝ ਦੀ ਟਾਈਮ ਵੀ ਕਦੋਂ ਆਉਣਗੇ, ਕਦੋਂ ਹੋਣਗੇ?
ਹਜੇ ਉਹ ਡਿਸਾਈਡ ਨਹੀਂ ਹੋਈ ਹੈ, ਆਰਗੇਨਾਈਜ਼ਰ ਸਾਨੂੰ ਕੱਲ੍ਹ ਦੱਸਣਗੇ ਉਹਦੇ ਬਾਰੇ।
ਤੇ ਸਰ, ਇੱਕ ਅਕਸਰ ਦੇਖਿਆ ਜਾਂਦਾ ਨਵੇਂ ਸਾਲ ਦੇ ਵਿੱਚ ਜਿਹੜਾ ਹੁੱਲੜਬਾਜ਼ੀ ਬਹੁਤ ਹੁੰਦੀ, ਇਸ ਨੂੰ ਲੈ ਕੇ ਵੀ ਕੋਈ ਚੇਤਾਵਨੀ ਜਿਹੜੀ?
ਨਹੀਂ, ਬਿਲਕੁਲ ਸਾਰੇ ਜਿਹੜੇ ਬੰਦੋਬਸਤ ਪ੍ਰੋਪਰ ਹੋਣਗੇ, ਪੁਲਿਸ ਮੁਸਤੈਦ ਹੋਏਗੀ, ਐਂਡ ਸਾਡੀ ਕੋਸ਼ਿਸ਼ ਹੈ ਐਂਡ ਜੋ ਵੀ ਕੋਈ ਇਹੋ ਜਿਹਾ ਕਰੇਗਾ ਉਹਦੇ ਖਿਲਾਫ ਕਾਰਵਾਈ ਕਰਾਂਗੇ। ਬਾਕੀ ਸਾਰਾ ਲੋਕੀ ਸਿਆਣੇ ਹੈ, ਪੀਸਫੁਲੀ ਸਾਰਾ ਮਤਲਬ ਨਇਆ ਸਾਲ ਮਨਾਉਂਦੇ ਹੈ। ਇਸ ਤਰ੍ਹਾਂ ਮੈਂ ਉਮੀਦ ਕਰਦਾ ਕਿ ਅਬ ਕੀ ਬਾਰ ਵੀ ਜਿਹੜਾ ਹੈਗਾ ਪੀਸਫੁਲ ਤਰੀਕੇ ਨਾਲ ਹੀ ਨਇਆ ਸਾਲ ਮਨਾਉਣਗੇ।
ਠੀਕ ਹੈ।
PAU ground ਹੈ ਜਿੱਥੇ ਆਪਾਂ ਖੜੇ ਆ। ਇੱਥੇ 31st ਕੋ ਸ਼ੋਅ ਹੈਗਾ ਦਿਲਜੀਤ ਦੋਸਾਂਝ ਜੀ ਦਾ, ਐਂਡ ਉਸ ਤੋਂ ਅਸੀਂ ਸਾਰੀ ਸਾਡੀ ਟੀਮ ਹੈ ਪੁਲਿਸ ਦੀ, ਲੁਧਿਆਣੇ ਪੁਲਿਸ ਦੀ, ਕਮਿਸ਼ਨਰੇਟ ਦੀ, ਤੇ ਇਹਨਾਂ ਦੇ ਆਰਗੇਨਾਈਜ਼ਰ ਦੇ ਨਾਲ ਅਸੀਂ ਮੀਟਿੰਗ ਕੀਤੀ ਹੈ, ਕੀ ਕੀ ਰਿਕੁਆਇਰਮੈਂਟ ਹੈ ਕਿ ਪ੍ਰੋਪਰ ਅਸੀਂ ਬੰਦੋਬਸਤ ਕਰੇ, ਉਹਦੀ ਅਸੀਂ ਸਾਰੀ ਡਿਸਕਸ ਕਰਕੇ।
ਸਰ, ਕਿੰਨੇ ਕੁ ਸੁਰੱਖਿਆ ਕਰਮੀ ਜਿਹੜੇ ਤੈਨਾਤ ਕੀਤੇ ਜਾਣਗੇ?
ਤਕਰੀਬਨ ਹਜੇ ਸਾਰਾ ਅਸੀਂ ਵਰਕਆਊਟ ਕਰ ਰਹੇ ਹਾਂ, ਪੂਰੀ ਡਿਟੇਲ ਇੱਕ ਵਾਰ ਉਹ ਕਰਕੇ ਫਿਰ ਹੀ ਇਸ ਦੇ ਬਾਰੇ ਅਸੀਂ ਦੱਸ ਸਕਦੇ। ਤਕਰੀਬਨ 2000 ਬੰਦਾ ਅਸੀਂ ਇਸ 'ਤੇ ਜਿਹੜੀ ਸਾਰੇ ਪੁਲਿਸ ਮੁਲਾਜ਼ਮ ਹੈ ਉਹ ਆਪਣੀ ਡਿਊਟੀਆਂ ਦੇਣਗੇ, ਐਂਡ ਤਕਰੀਬਨ 35 ਤੋਂ 40,000 ਜੋ ਕਰਾਊਡ ਹੈ ਉਹਦੀ ਹੈਗੀ ਹੈ, ਐਕਸਪੈਕਟਡ ਹੈਗੀ ਹੈ।
ਸਰ, ਕੋਈ ਰੂਟ ਵੀ ਡਿਵਾਈਡ ਕੀਤੇ ਜਾਣਗੇ?
ਪ੍ਰੋਪਰ ਉਹ ਸਾਰਾ ਬੰਦੋਬਸਤ ਹੈਗਾ, ਉਸਕੀ ਪਹਿਲਾਂ ਹੀ ਐਡਵਾਈਜ਼ਰੀ ਅਸੀਂ ਜਾਰੀ ਕਰ ਦਾਂਗੇ।
ਤੇ ਦਲਜੀਤ ਦੋਸਾਂਝ ਦੀ ਟਾਈਮ ਜੀ ਕਦੋਂ ਆਉਣਗੇ, ਕਦੋਂ ਹੋਣਗੇ?
ਹਜੇ ਉਹ ਡਿਸਾਈਡ ਨਹੀਂ ਹੋਈ ਹੈ, ਆਰਗੇਨਾਈਜ਼ਰ ਸਾਨੂੰ ਕੱਲ ਦੱਸਣਗੇ ਉਹਦੇ ਬਾਰੇ।
ਤੇ ਸਰ, ਇੱਕ ਅਕਸਰ ਦੇਖਿਆ ਜਾਂਦਾ ਨਵੇਂ ਸਾਲ ਦੇ ਵਿੱਚ ਜਿਹੜਾ ਹੁੱਲੜਬਾਜ਼ੀ ਬਹੁਤ ਹੁੰਦੀ, ਇਸ ਨੂੰ ਲੈ ਕੇ ਵੀ ਕੋਈ ਚੇਤਾਵਨੀ ਜਿਹੜੀ?
ਨਹੀਂ ਨਹੀਂ, ਬਿਲਕੁਲ ਸਾਰੇ ਜਿਹੜੇ ਬੰਦੋਬਸਤ ਪ੍ਰੋਪਰ ਹੋਣਗੇ, ਪੁਲਿਸ ਮੁਸਤੈਦ ਹੋਏਗੀ ਐਂਡ ਸਾਡੀ ਕੋਸ਼ਿਸ਼ ਹੈ ਐਂਡ ਜੋ ਵੀ ਕੋਈ ਇਹੋ ਜਿਹਾ ਕਰੇਗਾ, ਉਹਦੇ ਖਿਲਾਫ ਕਾਰਵਾਈ ਕਰਾਂਗੇ। ਬਾਕੀ ਸਾਰਾ ਲੋਕੀ ਸਿਆਣੇ ਹੈ, ਪੀਸਫੁਲੀ ਸਾਰਾ ਮਤਲਬ ਨਇਆ ਸਾਲ ਮਨਾਉਂਦੇ ਹੈ। ਇਸ ਤਰ੍ਹਾਂ ਮੈਂ ਉਮੀਦ ਕਰਦਾ ਕਿ ਅਬ ਕੀ ਬਾਰ ਵੀ ਜਿਹੜਾ ਹੈਗਾ ਪੀਸਫੁਲ ਤਰੀਕੇ ਨਾਲ ਹੀ ਨਇਆ ਸਾਲ ਮਨਾਉਣਗੇ।
ਠੀਕ ਹੈ।